ਜਨਾਲਾ ਦੇ ਪਿੰਡ ਮਹਿਲਾਵਾਲਾ ਵਿਖੇ ਉਸ ਵੇਲੇ ਹਫੜਤ ਅਫਰੀਦਾ ਮਾਹੌਲ ਬਣ ਗਿਆ ਜਦੋਂ ਮੋਟਰਸਾਈਕਲ ਉੱਪਰ ਚਾਰੇ ਦੋ ਚਿਹਰੇ ਭਰਾ ਅਚਾਨਕ ਛੱਪੜ ਵਿੱਚ ਡਿੱਗ ਕੇ بارش ਕਾਰਨ ਪਿੰਡ ਦਾ ਛੱਪੜ ਭਰਿਆ ਹੋਇਆ ਸੀ ਜਿਸ ਦਾ ਪਾਣੀ ਸੜਕ ਉੱਪਰ ਵੀ ਭਰਿਆ ਹੋਇਆ ਸੀ ਇਸ ਦੌਰਾਨ ਮੋਟਰਸਾਈਕਲ ਤੇ ਚਾਰੇ ਦੋ ਚਿਹਰੇ ਭਰਾ ਗਲਤੀ ਨਾਲ ਛੱਪੜ ਵਿੱਚ ਡਿੱਗ ਕੇ ਜਿਸ ਦੌਰਾਨ ਇੱਕ ਭਰਾ ਬਾਲ-ਬਾਲ ਬਚ ਗਿਆ ਉੱਥੇ ਹੀ ਦੂਸਰਾ ਭਰਾ ਛੱਪੜ ਵਿੱਚ ਜਾ ਡੁੱਬਾ ਜਿਸ ਦੀ ਪਾਲ ਕੋਤਾ ਖਰਾਂ ਵੱਲੋਂ ਪਿਛਲੇ 23 ਘੰਟਿਆਂ ਤੋਂ ਕੀਤੀ ਜਾ ਰਹੀ ਹੈ ਪਰ ਅਜੇ ਤੱਕ 17 ਸਾਲਾ ਨੌਜਵਾਨਾ ਆਰਿਆ ਨੂੰ ਬਾਰੇ ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੇ। ਮਿਆਨਾ ਕਰਨਾ ਕਿਹੜਾ ਬੰਦਾ ਮਿਆਨਾ ਠੀਕ ਹੋਵੇ। ਨਹੀਂ ਜਾਣਿਆ। ਮੰਮੀ ਨੂੰ ਲੈ ਜਾਂਦੇ ਤੇ ਡੇਪੇ ਉੱਤੇ ਹੁਣ ਮੈਂ ਦੇ ਭਰਾ। ਕੱਟੇ ਜਾ ਰਹੇ ਕੀ ਸਾਰਾ ਵਾਕਿਆ ਕਿਦਾਂ ਚੱਲਦੀ। ਕਿੰਨੇ ਕੁ ਵਜੇ ਦੀ। 9 ਵਜੇ ਦੀ। ਕਿਤੋਂ ਕਿੱਦਾਂ ਦਾ ਪਾਣੀ ਕਾਦਾ ਮੀਂਹ ਦਾ। ਹਾਂਜੀ। ਅੱਛਾ। ਕਾਚੇ ਲਗੇ ਕਾਚੇ ਛੱਪੜ ਜੀ ਇਹ ਰਸਤਾ ਕਿੱਧਰ ਹੋ ਜਾਂਦਾ ਰਸਤਾ ਕੋਟਲੀ ਵੀ ਤੁਸੀਂ ਕਿਹੜੀ ਜਗ੍ਹਾ ਤੇ ਜਾ ਰਹੇ ਕੋਟਲੀ ਜਾਣੇ ਕਿਹਦੇ ਮੰਮੀ ਨੂੰ ਆਪਣੇ ਮੰਮੀ ਨੂੰ ਲੈਣ ਜਾ ਰਹੇ ਹੋ ਉਹਦੀ ਲੈਣ ਜਾਣੇ ਸਾਡੇ ਕੀ ਲੱਗਦੇ ਹੋ ਰਾਹ ਹੋਰ ਕੀ ਹੈ ਬਾਬਾ ਹੌਣ ਲੱਭਣ ਨਹੀਂ ਲਿਆ ਹੈ ਅੱਛਾ ਬੱਝ ਗਿਆ ਹਾਂਜੀ ਕਦੋਂ ਤੇ ਲੱਭ ਰਿਹਾ ਤੇ ਕਿੰਨੀ ਕਿ ਜਾਨੇ ਆਏ ਲੱਗਾ ਰਾਹ ਦਾ ਲੱਭਣ ਦੇ ਰਾਤ ਦੇ ਲੱਭਣ ਲਿਆ ਹੈ ਕੀ ਮੰਨ ਕਰਦੇ ਹੋ ਨੀ ਲੱਭਿਆ ਆ ਇਹ ਕੀ ਹੋ ਤੀ ਕੀ ਗੱਲ ਬਹੁਤ ਹੈ ਸਾਰੀ ਲੈ ਪਰ ਫੇਕੇ ਗਈ ਆ ਇਹ ਗਲੋਈ ਆ ਬੇਟਾ ਮੈਨੂੰ ਲੈਨ ਚੱਲਿਆ ਇਹ ਤੇ ਮੁੜ ਕੇ ਇਹਨਾਂ ਨੇ ਫੋਨ ਕੀਤਾ ਵੀ ਉਹ ਥੱਲੇ ਮੋਟਰ ਚੱਲ ਉੱਤਰ ਗਿਆ ਬੜਾ ਪਾਣੀ ਆਇਆ ਇਹ ਇਹ ਮੀਂਹ ਆਇਆ ਪਈਆ ਬੇਗੀਸ਼ ਤੋਂ ਉੱਪਰ ਅਗਲੇ ਕੱਢੇ ਲੱਭੇ ਜੇ ਜਦੋਂ ਮੀਂਹ ਆਉਂਦਾ ਨਾ ਉਹਦੇ ਇਦਾਂ ਭਰਿਆ ਹੁੰਦਾ ਕਦੇ ਕਦੇ ਲੱਭਰੇ ਬਚੇ ਨੇ ਸਵੇਰ ਦੇ ਡੇਰਾ ਅੱਧੇ ਲੱਭਣ ਦੇ ਅਜੇ ਤੱਕ ਕੋਈ ਨਹੀਂ ਮਸਲਾ ਹਾਲ ਹੈ ਤੇ ਜੀ ਉਹ ਤਾਂ ਜੀ ਨੇ ਸਭ ਪਰ ਕੁਛ ਤੋਂ ਹੱਲ ਹੋਇਆ ਜੀ ਮੰਗਰਦੇ ਤੁਹਾਨੂੰ ਮੰਗੇ ਹੋਏ ਕਿ ਸਾਡਾ ਬੇਟਾ ਮਿਲ ਜਾਏ ਸਾਨੂੰ ਕੋਈ ਕੁਛ ਵੀ ਚਾਹੀਦਾ ਕੀ ਨਾ ਤੇ ਕੀ ਗੱਲਬਾਤ ਹੋਈ ਇਹ ਸਾਰੀ ਇਹ ਵੀਰ ਜੀ ਇਹ ਪਿੰਡ ਮਹਿਲਾ ਵਾਲਾ ਇਸ ਸੀ ਲੇਨ ਆਲਾ ਜਲਾ ਮਿਰਸਰ ਇਹ ਇੱਕ ਮੰਦਭਾਗੀ ਘਟਨਾ ਹੋਈ ਆ ਜਿਸ ਨਾਲ ਮਤਲਬ ਵੀ ਨੌਜਵਾਨ ਬੜਕਾਸੀ ਇੱਕ ਜਿਹੜਾ ਰਾਤ ਨੂੰ ਮਤਲਬ ਕਿ ਘਰੋਂ ਇਹਦੀ ਮਦਰ ਕਿਤੇ ਗਈ ਸੀ ਕਿਤੇ ਆਪਣੇ ਰਿਸ਼ਤੇਦਾਰਾਂ ਦੇ ਉਹਨੂੰ ਲੈਣ ਵਾਸਤੇ ਗਿਆ ਸੀ ਕਰੋ ਤੇ ਉਹ ਜਾਂਦਾ ਜਾਂਦਾ ਰਸਤੇ ਦੇ ਵਿੱਚ ਨਾ بارش ਪਾਦੀ ਹੋਈ ਆ ਉਹਦੇ ਕਰਕੇ ਦੋ ਛੱਪੜ ਆ ਤੇ ਇਹਨਾਂ ਦੇ ਵਿਚੋ ਦੀ ਸੜਕ ਲੰਘਦੀ ਆ ਇਹ ਸੜਕ ਵੀ ਪਾਣੀ ਦੇ ਨਾਲ ਮਤਲਬ ਜਦੋਂ بارش ਪੈਂਦੀ ਆ ਤੇ ਉਹ ਓਵਰਫਲੋ ਹੋ ਜਾਂਦੀ ਆ ਸਾਰੇ ਕੋਈ ਪਤਾ ਨਹੀਂ ਲੱਗਦਾ ਸੜਕ ਕਿੱਥੇ ਆ ਛੱਪੜ ਕਿੱਥੇ ਆ ਦਾ ਨਹੀਂ ਉਹ ਜਦੋਂ ਰਾਤ ਨੇਰੇ ਹੋਏ ਗਿਆ ਤੇ ਉਹਨੂੰ ਕੋਈ ਪਤਾ ਨਹੀਂ ਸ਼ਾਇਦ ਲੱਗਾ ਜਦੋਂ ਕੋਈ ਮੋਟਰਸਾਈਕਲ ਕਿਤੇ ਜੈ ਸਲਿੱਪ ਕਰ ਗਿਆ ਜਾਂ ਕੀ ਹੋਇਆ ਉਹਦੇ ਕਰਕੇ ਮੁਰਗੇ ਬੱਚਾ ਜਿਹੜਾ ਉਹ ਪਾਣੀ ਦੇ ਵਿੱਚ ਲੱਗ ਗਿਆ ਹੋਰ ਵੀ ਤੇ ਬੱਚਾ ਕਹਿੰ ਨਾਲ ਉਹ ਵੱਜ ਗਿਆ ਹਾਂ ਇੱਕ ਨਾਲ ਹੋਰ ਸੀ ਜਿੰਨੇ ਮੁਰਗੇ ਘਰ ਜਾ ਕੇ ਫਿਰ ਦੱਸਿਆ ਵੀ ਉਹ ਇਹਦੇ ਵਿੱਚ ਨਿਕਲ ਗਿਆ ਫਿਰ ਆਣ ਕੇ ਘਰਦਿਆਂ ਨੇ ਵੇਖਿਆ ਪਰ ਪਾਣੀ ਜਿਆਦਾ ਸੀ ਡੂੰਘਾ ਜਿਆਦਾ ਵਾ ਛੱਪੜ ਇਹ ਕਰਕੇ ਕੁਝ ਕਰ ਨਹੀਂ ਸਕਦੇ ਮੋਟਰਸਾਈਕਲ ਤੇ ਉੱਪਰ ਹੀ ਉਹ ਲੈ ਗਏ ਉਹਨੇ ਕੱਢ ਕੇ ਤੇ ਉਹਦਾ ਨਹੀਂ ਪਤਾ ਲੱਗਾ ਕਿੰਨੀਆਂ ਕਿ ਟੀਮ ਆਈਆਂ ਹੁਣ ਟੱਕਰ ਪ੍ਰੋਜੈਕਟ ਵਾਲੀ ਕੀ ਸ਼ਸ਼ਨੂਗਾਏ ਤਹਿਸੀਲਦਾਰ ਸਾਹਿਬ ਆਏ ਆ ਉਤਵਾਰੀ ਸਾਹਿਬ ਐਸਐਚਓ ਸਾਹਿਬ ਆਏ ਤੇ ਉਹਨਾਂ ਨੇ ਫਿਰ ਗੋਤਾਖੋਰ ਨਹੀਂ ਸੀ ਕੋਈ ਵੀ ਆਪਾਂ ਨੂੰ ਮਤਲਬ ਇਹ ਮਿਲਦਾ ਇੱਥੋਂ ਕੋਈ ਮੈਂ ਸਵੇਰ ਦਾ ਰਾਵੀ ਦਰਿਆਲੇ ਪਾਸੇ ਗਿਆ ਵੀ ਉੱਥਰੋਂ ਸ਼ਾਇਦ ਕੋਈ ਮਿਲ ਜੇ ਲੈ ਆਈਏ ਤੇ ਉੱਥਰੋਂ ਨਹੀਂ ਮਿਲ ਸਕਿਆ ਉਸ ਤੋਂ ਬਾਅਦ ਫਿਰ ਇਹ ਬਿਆਸ ਤੋਂ ਅਸੀਂ ਮਤਲਬ ਇਹ ਮੰਗਾਏ ਆ ਇਹ ਗੋਤਾਖੋਰਾਂ ਮੰਗਾਇਆ ਫਿਰ ਉਥੋਂ ਫਿਰ ਉਹਨੂੰ ਲਿਆ ਕੇ ਤੇ ਫਿਰ ਉਹ ਲੈ ਨਹੀਂ ਆਂਦਾ ਪਾਲ ਜਾਰੀ ਹੈ ਲੈ ਜੀ ਹਾਂਜੀ ਪਾਲ ਜਾਰੀ ਹੈ ਜੀ ਮਤਲਬ ਕਿ ਉਹਨਾਂ ਨੂੰ ਜੇ ਪਤਾ ਨਹੀਂ ਲੱਗ ਰਿਹਾ ਕੋਈ ਛੱਪੜ ਕਾਫੀ ਡੂੰਘਾ ਤੇ ਇੱਕ ਕਾਫੀ ਏਰੀਆ ਦੇ ਵਿੱਚ ਹੈ ਕਾਫੀ ਘੰਟੇ ਹੋ ਗਏ ਨੇ ਅਸਲ ਵਿੱਚ ਜੇ ਗੱਲ 16 17 ਘੰਟੇ ਹੋ ਚਲੇ ਹਾਂਜੀ ਹਾਂਜੀ ਕਾਫੀ ਟਾਈਮ ਹੋ ਗਿਆ ਇਸ ਚੀਜ਼ ਤੋਂ ਮਤਲਬ ਜੀ ਜਿਆਦਾ ਇਹੋ ਆਪਣੇ ਇਲਾਕੇ ਦੇ ਵਿੱਚ ਕੋਈ ਗੋਤਾਖੋਰ ਨਹੀਂ ਉਹਦੇ ਕਰਕੇ ਥੋੜਾ ਕਰ ਉਹਨਾਂ ਨੂੰ ਮਿਲਦੇ ਆ ਜਾਂ ਉਹਨਾਂ ਦਾ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਥੋੜਾ ਇੱਕ ਮਤਲਬ ਜਿ ਤਰ੍ਹਾਂ ਸਰਕਾਰ ਵੱਲੋਂ ਵੀ ਜਿ ਤਰ੍ਹਾਂ ਛੱਪੜ ਆ ਜਾਂ ਸੜਕਿਆ ਕੋਈ ਇਹੋ ਜਿਹਾ ਮਤਲਬ ਹੋਵੇ ਜਿ ਤਰ੍ਹਾਂ ਪਾਣੀ ਖਲੋਤਾ ਹੈ ਸੜਕ ਦੇ ਉੱ ਕੋਈ ਨਹੀਂ ਇਸ ਤਰੀਕਾ ਹੋਵੇ ਵੀ ਇਹਨਾਂ ਦੇ ਉੱਤੇ ਰਸਤੇ ਦੇ ਵਿੱਚ ਤਾਂ ਹੋਵੇ ਕੋਈ ਵੀ ਇਹੋ ਜੀ ਪ੍ਰੋਬਲਮ ਜਿਹਨੂੰ ਲੰਘਦਾ ਬੰਦਾ ਨੂੰ ਪਤਾ ਹੋਵੇ ਵੀ ਕਿਤਾ ਤਾਂ ਸੀ ਜਦੋਂ ਪਾਣੀ ਹੈ ਪਤਾ ਨਹੀਂ ਕਿੱਥੇ ਆ ਰਿਹਾ ਰਸਤਾ ਰਸਤਾ ਕਿੱਥੇ ਆ ਹਾਂਜੀ ਕੀ ਗੱਲ ਬਾਤ ਹੈ ਕੌਣ ਲੱਗਦਾ ਤੁਹਾਡਾ ਕੀ ਗੱਲ ਹੈ ਸਾਰੀ ਮੇਰਾ ਬੇੜਾ ਕੀ ਨਾ ਤਾ ਯਾਰ ਇੱਕ ਮਾਰ ਕੀ ਗੱਲ ਹੈ ਬਈ ਸਾਰੀ ਜਲ ਕੁਛ ਨਹੀਂ ਹੋਇਆ ਆਪਣੀ ਮਾਂ ਨੂੰ ਲੈਣ ਚੱਲਿਆ ਤੇ ਉਹ ਪਾਣੀ ਬੜਾ ਨੂੰ ਪਤਾ ਨਹੀਂ ਲੱਗਾ ਪਾਣੀ ਕਿੱਧਰ ਚ ਗਿਆ ਮੁਰ ਸਾ ਪਾਣੀ ਜਿਗ ਪਿਆ ਕਿੱਲਾ ਚ ਰੋ ਗਿਆ ਇਹ ਗਰਾਂਡ ਦਾ ਡੱਬਾ ਕੋਈ ਟੀਮ ਆਈ ਲੱਭਣ ਵਾਸਤੇ ਲੱਭਣ ਦੇ ਹਾਂਜੀ ਲੱਭਣ ਲਈ ਕੀ ਮੰਗ ਕਰਦੇ ਪ੍ਰਸ਼ਾਸਨ ਮੰਗ ਕੇ